ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਵੀ ਸਭ ਰਾਜੀ ਖੁਸ਼ੀ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾਂ ਬਖਸ਼ੇ। ਅਸੀਂ ਵੀ ਸਭ ਠੀਕ ਠਾਕ। ਹਾਂਜੀ, ਅੱਜ ਤੁਹਾਨੂੰ ਦੱਸਣ ਲੱਗੇ ਇੱਕ ਗੱਲ, ਤੁਸੀਂ ਵੀ ਪਰਖ ਲਿਓ ਵੀ ਬੰਦਾ ਗਲਤੀ ਕਦੋਂ ਕਰਦਾ। ਜਦੋਂ ਬੰਦਾ ਕੋਈ ਚੋਰੀ ਕਰਦਾ ਨਾ, ਜੇ ਉਹਦੇ ਆਪਦੀ ਮੌਤ ਯਾਦ ਹੋਵੇ ਤਾਂ ਕਦੇ ਕਿਸੇ ਦਾ ਗੰਨਾ ਨਹੀਂ ਪੱਟਦਾ। ਕਿਉਂ? ਉਹਨੂੰ ਇਹ ਆ, ਬੰਦਾ ਗਲਤੀ ਉਦੋਂ ਕਰਦਾ ਜਦੋਂ ਸਭ ਤੋਂ ਲੁੱਕ ਕੇ ਕਰਦਾ। ਕੋਈ ਮੈਨੂੰ ਦੇਖਦਾ ਤਾਂ ਨਹੀਂ, ਆਲੇ ਦੁਆਲੇ, ਅੱਗੇ ਪਿੱਛੇ, ਮੂਹਰੇ ਸਾਰੇ ਗਰਦਨ ਘੁਮਾ ਕੇ ਦੇਖਦਾ ਉਹ। ਉੱਤੇ ਇੱਕ ਪਰਮਾਤਮਾ ਦੇਖਦਾ। ਜੇ ਉਹਦੇ ਦਿਮਾਗ 'ਚ ਇਹ ਆ ਗਈ ਨਾ ਗੱਲ ਵੀ ਜੇ ਮੈਂ ਗੰਨੇ ਪੱਟਦੇ ਦੀ ਮੇਰੀ ਮੌਤ ਹੋ ਗਈ ਇੱਥੇ, ਬੰਦਿਆਂ ਤੋਂ ਤਾਂ ਮੈਂ ਚੋਰੀ ਕਰ ਰਿਹਾ, ਪਰ ਉਸ ਪਰਮਾਤਮਾ ਤੋਂ ਤਾਂ ਨਹੀਂ ਮੈਂ ਕਰ ਰਿਹਾ, ਤਾਂ ਫਿਰ ਮੈਂ ਸਾਰੀ ਦੁਨੀਆ 'ਚ ਮਸ਼ਹੂਰ ਹੋ ਜਾਊਂਗਾ ਵੀ ਗੰਨਾ ਪੱਟਦਾ ਸੀ ਜੀ, ਉੱਥੇ ਉਹਦੇ ਸੱਪ ਲੜ ਕੇ ਮੌਤ ਹੋ ਗਈ। ਦੂਜੀ ਗੱਲ, ਜਦੋਂ ਇਨਸਾਨ ਕਿਸੇ ਦੇ ਅੰਦਰ ਚੋਰੀ ਕਰਨ ਵੜਦਾ, ਉਹ ਵੀ ਇਹੀ ਸੋਚਦਾ ਮੈਨੂੰ ਕੋਈ ਦੇਖਦਾ ਤਾਂ ਨਹੀਂ। ਪਹਿਲਾਂ ਕੈਮਰੇ ਵੀ ਬੰਦ ਕਰਦਾ, ਸਾਰਾ ਕੁਛ ਕਰਦਾ, ਪਰਿਵਾਰ ਨੂੰ ਵੀ ਸੌਣ ਵਾਲੀ ਕੋਈ ਇਹੋ ਜਿਹੀ ਦਵਾਈ ਛੱਡਦਾ, ਗੈਸ, ਜਿਹਦੇ ਨਾਲ ਸਾਰਾ ਪਰਿਵਾਰ ਸੌਂ ਜਾਂਦਾ। ਪਰ ਜੇ ਉਸ ਇਨਸਾਨ ਨੇ ਸਾਰਾ ਕੁਛ ਬੰਦੋਬਸਤ ਕਰ ਲਿਆ, ਜੇ ਉੱਥੇ ਉਹਦੀ ਉਸ ਟਾਈਮ ਚੋਰੀ ਕਰਦੇ ਦੀ ਮੌਤ ਹੋ ਜਾਵੇ, ਕੀ ਗੱਲ, ਸਾਰੀ ਦੁਨੀਆ ਵਿੱਚ ਬਦਨਾਮ ਨਹੀਂ ਹੋਊਗਾ ਫਿਰ? ਜੇ ਕਿਸੇ ਦੇ ਪਸ਼ੂ ਨੂੰ ਕੋਈ ਬੰਦਾ ਦਿੰਦਾ, ਉਹ ਬਿਲਕੁਲ ਆਪਦੀ ਮੌਤ ਨੂੰ ਭੁੱਲ ਕੇ ਇਹ ਕੰਮ ਕਰਦਾ। ਜਦੋਂ ਅਸੀਂ ਪਸ਼ੂ ਦੇ ਵੱਲ ਹੱਥ ਕਰਦੇ ਹਾਂ, ਪਸ਼ੂ ਦੇ ਮੂੰਹ ਦੇ ਵਿੱਚ ਜ਼ਹਿਰ ਦੇ ਰਹੇ ਹਾਂ, ਜੇ ਇੱਕ ਵਾਰੀ ਆਪਦੀ ਮੌਤ ਯਾਦ ਆ ਜਾਵੇ ਨਾ ਇਨਸਾਨ ਦੇ ਵੀ ਜੇ ਮੈਂ ਮੂੰਹ 'ਚ ਦੇਣ ਲੱਗੇ ਦੀ ਮੇਰੀ ਮੌਤ ਆ ਗਈ, ਪਸ਼ੂ ਤਾਂ ਖਨੀ ਮਰੂ ਖਨੀ ਨਹੀਂ, ਪਰ ਮੈਂ ਬਦਨਾਮ ਬਹੁਤ ਹੋ ਜੂੰ। ਮੈਂ ਕਹਿੰਦੀ ਹਾਂ, ਬੰਦਾ ਇਹ ਗਲਤੀਆਂ ਕਰ ਹੀ ਨਹੀਂ ਸਕਦਾ ਜ਼ਿੰਦਗੀ 'ਚ, ਕਰੈਕਟਰਲੈਸ ਬੰਦਾ। ਸਭ ਤੋਂ ਅਗਲਾ ਕਹਿੰਦਾ ਵੀ ਜੀ ਪਤਾ ਤਾਂ ਫੇਰ ਵੀ ਲੱਗੇਗਾ, ਸੁਰ ਸੁਰ ਲੱਗ ਗਿਆ ਜੀ, ਚਾਹੇ ਖੂਹ 'ਚ ਉਤਰ ਕੇ ਕਰਿਆ। ਸਿਆਣੇ ਕਹਿੰਦੇ ਨੇ ਚੋਰੀ ਜਾਰੀ ਕਤਲ ਬਈ ਸਵਾ ਘੰਟਾ, ਸਵਾ ਦਿਨ, ਸਵਾ ਮਹੀਨਾ, ਸਵਾ ਸਾਲ ਤਾਂ ਬਹੁਤ ਵੱਡੀ ਹੱਦ ਹੁੰਦੀ ਹੈ, ਪਤਾ ਲੱਗ ਜਾਂਦਾ। ਪਰ ਫੇਰ ਵੀ ਬੰਦਾ ਕਹਿੰਦਾ ਮੇਰਾ ਕਿਸੇ ਨੂੰ ਨਹੀਂ ਪਤਾ। ਜੇ ਕਿਤੇ ਉਸ ਬੰਦੇ ਦੀ ਉਸ ਟਾਈਮ ਮੌਤ ਹੋ ਜਾਵੇ, ਉਹਦੇ ਪਰਿਵਾਰ ਤੇ ਕੀ ਪਤਾ ਕਿੱਥੇ ਤੱਕ ਪਹੁੰਚੂ ਇਹ ਗੱਲ, ਪਰਿਵਾਰ ਸਾਰਾ ਪਾਗਲ ਹੋ ਸਕਦਾ। ਅਸੀਂ ਸਿਰਫ ਇੱਕ ਆਪਦਾ ਹੀ ਸਵਾਰਥ ਲਈ ਸਾਰਾ ਕੁਝ ਕਰਦੇ ਹਾਂ। ਅਸੀਂ ਇਹ ਨਹੀਂ ਮੌਤ ਨੂੰ ਮੁੱਖ ਨਹੀਂ ਰੱਖਦੇ। ਜੇ ਸਾਡੇ ਮੌਤ ਯਾਦ ਰਹਿਣ ਲੱਗ ਜਾਵੇ, ਮੈਂ ਕਹਿੰਦੀ ਹਾਂ, ਲੋਕੀ ਕਹਿੰਦੇ ਮੈਂ ਗੂਠਾ ਲਾਉਣੀ ਆ, ਮੈਂ ਦੋਏ ਪੰਜੇ ਲਾ ਕੇ ਕਹਿੰਦੀ ਹਾਂ, ਬੰਦਾ ਜ਼ਿੰਦਗੀ 'ਚ ਗਲਤ ਕੰਮ ਨਹੀਂ ਕਰੂ। ਮੌਤ ਨੂੰ ਭੁਲਾ ਕੇ ਅਸੀਂ ਸਾਰੇ ਹੱਦਾਂ ਪਾਰ ਕਰ ਜਾਂਦੇ ਹਾਂ। ਜੇ ਮੇਰੀ ਵੀਡੀਓ ਚੰਗੀ ਲੱਗੀ ਹੈ ਕਿ ਸ਼ੇਅਰ ਜ਼ਰੂਰ ਕਰ ਦਿਓ। ਜੇ ਫੇਸਬੁੱਕ ਤੇ ਦੇਖਦੇ ਹੋ ਤਾਂ ਛੱਡਿਆ ਨਾ ਕਰੋ। ਜੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਫੋਲੋ ਜ਼ਰੂਰ ਕਰ ਦਿਆ ਕਰੋ। ਜੇ YouTube ਤੇ ਦੇਖਦੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਲਾਈਕ ਜ਼ਰੂਰ ਕਰਿਆ ਕਰੋ। ਜੇ ਤੁਹਾਡੀ ਰਾਏ ਹੁੰਦੀ ਆ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਆ ਕਰੋ।